ਖਬਰ ਬਾਈਬਲ ਕਲਾਂ ਕੋਟਕਪੂਰਾ ਗੋਲੀਕਾਂਡ ਦੇ ਨਾਲ ਜੁੜੀ ਹੋਈ ਹੈ। ਕੋਟਕਪੂਰਾ ਗੋਲੀਕਾਂਡ ਦੀ ਸੁਣਵਾਈ ਸੰਬੰਧੀ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਸੁਣਵਾਈ ਸੰਬੰਧੀ ਪੁੱਛਿਆ। ਬਾਈਬਲ ਕਲਾਂ ਗੋਲੀਕਾਂਡ ਕੇਸ ਕਿਉਂਕਿ ਚੰਡੀਗੜ੍ਹ ਅਦਾਲਤ ਵਿੱਚ ਟ੍ਰਾਂਸਫਰ ਹੋ ਚੁੱਕਿਆ ਹੈ, ਹੁਣ ਮਾਮਲੇ ਦੀ ਸੁਣਵਾਈ ਸੁਣਵਾਈ ਸੰਬੰਧੀ ਸਥਿਤੀ ਸਪਸ਼ਟ ਕਰਨ ਬਾਰੇ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਨੂੰ ਪੁੱਛਿਆ ਕਿ ਮਾਮਲੇ ਦੀ ਸੁਣਵਾਈ ਦਾ ਕੀ ਕੀਤਾ ਜਾਵੇ, ਕਿਉਂਕਿ ਦੋਵੇਂ ਮਾਮਲੇ ਆਪਸ ਵਿੱਚ ਜੁੜੇ ਹੋਏ ਨੇ। ਕੀ ਕੋਟਕਪੂਰਾ ਗੋਲੀਕਾਂਡ ਮਾਮਲੇ ਦੀ ਸੁਣਵਾਈ ਫਰੀਦਕੋਟ ਵਿੱਚ ਜਾਰੀ ਰੱਖੀ ਜਾਵੇ, ਇਹ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਪੁੱਛਿਆ। ਤਾਂ ਇਸ ਮਾਮਲੇ ਦੀ ਸੁਣਵਾਈ ਸੰਬੰਧੀ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਪੁੱਛਿਆ ਹੈ, ਕਿਉਂਕਿ ਬਾਈਬਲ ਕਲਾਂ ਗੋਲੀਕਾਂਡ ਕੇਸ ਚੰਡੀਗੜ੍ਹ ਅਦਾਲਤ ਵਿੱਚ ਟ੍ਰਾਂਸਫਰ ਹੋ ਚੁੱਕਿਆ ਹੈ। ਇਸ ਸੰਬੰਧੀ ਇਹ ਮਾਮਲੇ ਦੀ ਸੁਣਵਾਈ ਸੰਬੰਧੀ ਸਥਿਤੀ ਸਪਸ਼ਟ ਕਰਨ ਬਾਰੇ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਪੁੱਛਿਆ। ਫਿਲਹਾਲ ਖਬਰ ਤੇ ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੁਖਜਿੰਦਰ। ਸੁਖਜਿੰਦਰ, ਕੀ ਕੁਝ ਹੋਇਆ ਅੱਜ, ਕਿਉਂ ਅਦਾਲਤ ਨੇ ਸਵਾਲ ਕੀਤੇ ਨੇ ਹਾਈ ਕੋਰਟ ਨੂੰ ਕਿ ਇਸ ਦੀ ਸੁਣਵਾਈ ਦਾ ਕੀ ਕੀਤਾ ਜਾਵੇ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਕੋਟਕਪੂਰਾ ਔਰ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਜਿਹੜੇ ਆ ਆਪਸ ਦੇ ਵਿੱਚ ਜਿਹੜੇ ਹੈਗੇ ਜੁੜੇ ਹੋਏ ਨੇ ਔਰ ਕੁਝ ਸਮਾਂ ਪਹਿਲਾਂ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਮਾਮਲਿਆਂ ਦੇ ਬਾਰੇ ਸੁਣਵਾਈ ਕਰਦਾ ਹੋਇਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਆਰਡਰ ਜਾਰੀ ਕੀਤੀ ਸੀ ਕਿ ਕੋਟਕਪੂਰਾ ਔਰ ਬਹਿਬਲ ਕਲਾਂ ਗੋਲੀਕਾਂਡ ਮਾਮਲੇ, ਇਹਨਾਂ ਦੋਹਾਂ ਮਾਮਲਿਆਂ ਦੀ ਸੁਣਵਾਈ ਪੈਰਲਲ ਚੱਲਣੀ ਚਾਹੀਦੀ ਹੈ, ਇਕੱਠੀ ਚੱਲਣੀ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਫਰੀਦਕੋਟ ਅਦਾਲਤ ਦੇ ਵਿੱਚ ਜਦੋਂ ਇਹਨਾਂ ਦੇ ਸਾਰੇ ਚਲਾਨ ਪੇਸ਼ ਹੋਏ, ਕੋਟਕਪੂਰਾ ਗੋਲੀਕਾਂਡ ਦੀ ਪਹਿਲਾਂ ਜਿਹੜੀ ਹੈਗੀ ਆ ਜਾਂਚ ਜਿਹੜੀ ਹੈ ਕੈਂਸਲ ਹੋ ਗਈ ਸੀ, ਉਸ ਤੋਂ ਬਾਅਦ ਨਵੀਂ ਜਾਂਚ ਹੋਈ ਹੈ ਤਾਂ ਫਿਰ ਨਵੇਂ ਦੋਸ਼ੀ ਨਾਮਜ਼ਦ ਕੀਤੇ ਗਏ ਨੇ। ਉਹ ਸਾਰੇ ਤੋਂ ਬਾਅਦ ਜਿਹੜਾ ਹੈਗਾ ਬਹਿਬਲ ਕਲਾਂ ਗੋਲੀਕਾਂਡ ਮਾਮਲਿਆਂ ਦੇ ਵਿੱਚ ਨਾਮਜ਼ਦ ਔਰ ਕੋਟਕਪੂਰਾ ਗੋਲੀਕਾਂਡ ਮਾਮਲਿਆਂ ਦੇ ਵਿੱਚ ਨਾਮਜ਼ਦ ਜਿਹੜੇ ਚਰਨਜੀਤ ਸ਼ਰਮਾ ਨੇ, ਉਹਨਾਂ ਦੇ ਵੱਲੋਂ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਨੂੰ ਚੰਡੀਗੜ੍ਹ ਅਦਾਲਤ ਵਿੱਚ ਸ਼ਿਫਟ ਕਰਨ ਦੀ ਮੰਗ ਕੀਤੀ ਗਈ ਸੀ ਜਾਂ ਪੰਜਾਬ ਤੋਂ ਬਾਹਰ, ਫਰੀਦਕੋਟ ਤੋਂ ਬਾਹਰ ਸ਼ਿਫਟ ਕਰਨ ਦੀ ਮੰਗ ਕੀਤੀ ਗਈ ਸੀ। ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਜਿਹੜੀ ਸੁਣਵਾਈ ਆ ਉਹ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਟ੍ਰਾਂਸਫਰ ਹੋ ਚੁੱਕੀ ਹੈ। ਤਾਂ ਉਸ ਤੋਂ ਬਾਅਦ ਕੋਟਕਪੂਰਾ ਗੋਲੀਕਾਂਡ ਮਾਮਲੇ ਦੀ ਜਾਂਚ ਹਾਲੇ ਇੱਥੇ ਹੀ ਚੱਲ ਰਹੀ ਸੀ, ਸੁਣਵਾਈ ਇੱਥੇ ਹੀ ਚੱਲ ਰਹੀ ਸੀ। ਤਾਂ ਇਸ ਨੂੰ ਲੈ ਕੇ ਵੀ ਜਿਹੜਾ ਹੈਗਾ ਜਿਹੜਾ ਕਾਫੀ ਦੁਚਿੱਤੀ ਬਣੀ ਹੋਈ ਸੀ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਪਹਿਲਾਂ ਹੁਕਮ ਇਹ ਸਨ ਕਿ ਦੋਵਾਂ ਮਾਮਲਿਆਂ ਦੀ ਜਾਂਚ ਪੈਰਲਲ ਜਿਹੜੀ ਹੈਗੀ ਸੁਣਵਾਈ ਉਹ ਪੈਰਲਲ ਚੱਲੇ, ਪਰ ਹੁਣ ਇੱਕ ਅਦਾ ਇੱਕ ਮਾਮਲਾ ਪੰਜਾਬ ਵਿੱਚ ਤੇ ਇੱਕ ਪੰਜਾਬ ਤੋਂ ਬਾਹਰ ਹੋ ਗਿਆ। ਤੇ ਇਸ ਲਈ ਇਸ ਸਥਿਤੀ ਸਥਿਤੀ ਸਪਸ਼ਟ ਕਰਨ ਬਾਰੇ ਜਿਹੜਾ ਕੱਲ ਜਿਹੜਾ ਹੈਗਾ ਫਰੀਦਕੋਟ ਅਦਾਲਤ ਅਦਾਲਤ ਨੇ ਇਹ ਜਿਹੜਾ ਹੈਗਾ ਬਚਾਅ ਪੱਖ ਦੇ ਵਕੀਲਾਂ ਦਾ ਦੱਸਣਾ ਹੈਗਾ ਕਿ ਕਿਹਾ ਹੈਗਾ ਕਿ ਅਸੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਚਿੱਠੀ ਲਿਖ ਰਹੇ ਹਾਂ, ਜਿਸ ਦੇ ਵਿੱਚ ਅਸੀਂ ਮੰਗ ਕਰ ਰਹੇ ਹਾਂ ਕਿ ਸਾਨੂੰ ਸਥਿਤੀ ਸਪਸ਼ਟ ਕੀਤੀ ਜਾਵੇ ਕਿ ਕੋਟਕਪੂਰਾ ਗੋਲੀਕਾਂਡ ਮਾਮਲੇ ਦੀ ਸੁਣਵਾਈ ਫਰੀਦਕੋਟ ਹੀ ਕੀਤੀ ਜਾਵੇ ਜਾਂ ਇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕੀਤਾ ਜਾਵੇ, ਜਿੱਥੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਜਾਂਚ ਜਿਹੜੀ ਆ ਹੋ ਰਹੀ ਹੈ। ਜੀ
ਜੀ ਸੁਖਜਿੰਦਰ, ਇਹ ਵੀ ਜਾਣਨਾ ਚਾਹਾਂਗੇ ਕਿ ਅਦਾਲਤ ਵੱਲੋਂ ਚਿੱਠੀ ਲਿਖੀ ਗਈ ਹੈ ਜਾਂ ਚਿੱਠੀ ਲਿਖੀ ਗਈ ਅਦਾਲਤ?
ਲਿਖੇ ਜਾਣ ਦੀ ਗੱਲ ਕਹੀ ਗਈ ਆ, ਹਾਲੇ ਤੱਕ ਚਿੱਠੀ ਲਿਖੀ ਗਈ ਹੈ ਜਾਂ ਨਹੀਂ ਲਿਖੀ ਗਈ ਇਹ ਪੂਰੀ ਗੱਲ ਸਪਸ਼ਟ ਨਹੀਂ ਹੋ ਪਾਈ ਹੈ। ਬਚਾਅ ਪੱਖ ਦੇ ਵਕੀਲ ਨਰਿੰਦਰ ਕੁਮਾਰ ਦਾ ਕਹਿਣਾ ਹੈਗਾ ਹੈ ਕਿ ਅਦਾਲਤ ਦੇ ਵੱਲੋਂ ਵਿੱਚ ਜੋ ਗੱਲਬਾਤ ਹੁੰਦੀ ਆ ਉਹਦੇ ਆਰਡਰ ਜਿਹੜੀ ਹੈਗੀ ਕਾਪੀ ਸਾਨੂੰ ਨਹੀਂ ਦਿੱਤੀ ਜਾਂਦੀ, ਪਰ ਜੋ ਜੱਜ ਸਾਹਿਬ ਕਹਿ ਦਿੰਦੇ ਨੇ ਉਹ ਪੱਕਾ ਹੁੰਦਾ ਔਰ ਸਾਨੂੰ ਅਸੀਂ ਉਸੇ ਤੇ ਵਿਸ਼ਵਾਸ ਕਰਦੇ ਔਰ ਇਸ ਮੁਤਾਬਕ ਚਿੱਠੀ ਜਿਹੜੀ ਆ ਉਹ ਲਿਖੀ ਗਈ ਹੈ।
ਜੀ ਜੀ ਸੁਖਜਿੰਦਰ, ਬਹੁਤ ਬਹੁਤ ਸ਼ੁਕਰੀਆ। ਤਾਂ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਨਾਲ ਜੁੜੀ ਹੋਈ ਖਬਰ ਹੈ। ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਮਾਮਲੇ ਦੀ ਸੁਣਵਾਈ ਸੰਬੰਧੀ ਪੁੱਛਿਆ ਹੈ, ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ, ਇਹ ਸਵਾਲ ਕੀਤਾ ਗਿਆ ਹੈ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਨੂੰ, ਕਿਉਂਕਿ ਬਹਿਬਲ ਕਲਾਂ ਗੋਲੀਕਾਂਡ ਕੇਸ ਚੰਡੀਗੜ੍ਹ ਅਦਾਲਤ ਵਿੱਚ ਟ੍ਰਾਂਸਫਰ ਹੋ ਚੁੱਕਿਆ ਹੈ। ਮਾਮਲੇ ਦੀ ਸੁਣਵਾਈ ਸੰਬੰਧੀ ਸਥਿਤੀ ਸਪਸ਼ਟ ਕਰਨ ਬਾਰੇ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਤੋਂ ਪੁੱਛਿਆ ਗਿਆ ਹੈ ਤੇ ਕਿਹਾ ਗਿਆ ਕਿ ਦੋਹਾਂ ਮਾਮਲਿਆਂ ਦੇ ਆਪਸ ਵਿੱਚ ਕਿਉਂਕਿ ਜੁੜੇ ਹੋਏ ਨੇ, ਇਸ ਲਈ ਹੁਣ ਕੋਟਕਪੂਰਾ ਗੋਲੀਕਾਂਡ ਦੀ ਸੁਣਵਾਈ ਕੀ ਇੱਥੇ ਕੀਤੀ ਜਾਵੇ ਜਾਂ ਇਹ ਵੀ ਚੰਡੀਗੜ੍ਹ ਵਿੱਚ ਹੋਵੇਗੀ, ਇਸ ਦੇ ਬਾਰੇ ਸਥਿਤੀ ਸਪਸ਼ਟ ਕਰਨ ਬਾਰੇ ਪੁੱਛਿਆ ਗਿਆ ਹੈ। ਫਿਲਹਾਲ ਬਚਾਅ ਪੱਖ ਦੇ ਵਕੀਲ ਦਾ ਬਿਆਨ ਵੀ ਸਾਹਮਣੇ ਆਇਆ ਹੈ, ਇਸ ਸੰਬੰਧ ਵਿੱਚ ਪੱਖ ਦੇ ਵਕੀਲ ਨੇ ਜਾਣ ਲੈਂਦੇ ਹਾਂ।
ਅਦਾਲਤ ਦਾ ਕੋਈ ਫੈਸਲਾ ਨਹੀਂ ਲੋਕਲ ਦਾ, ਹਾਈ ਕੋਰਟ ਦਾ ਫੈਸਲਾ ਸੀਗਾ, ਉਹਦੇ ਮੁਤਾਬਕ ਕੇਸ ਟ੍ਰਾਂਸਫਰ ਕਰਤਾ, ਉਹਦੀ ਪ੍ਰਤੀਕਿਰਿਆ ਅੱਜ ਕਰਤੀ। ਉਹ ਟ੍ਰਾਂਸਫਰ ਕਰ ਉਹਦੇ ਨਾਲ ਸੀ ਜਿਹੜੇ ਕਨੈਕਟਡ ਕੇਸ ਕਹੇ ਵੀ ਇਹ ਵੀ ਭੇਜੇ ਜਾਣ, ਉਹ ਭੇਜੇ ਜਾਣ ਤੇ ਅਦਾਲਤ ਨੇ ਕਿਹਾ ਵੀ ਮੈਂ ਰੈਫਰੈਂਸ ਬਣਾ ਕੇ ਭੇਜੂੰਗਾ।
ਪਹਿਲਾਂ ਮਤਲਬ ਬਹਿਬਲ ਕਲਾਂ ਗੋਲੀਕਾਂਡ ਤੇ ਟ੍ਰਾਂਸਫਰ ਹੋ ਚੁੱਕਿਆ।
ਹਾਂ, ਉਹ ਤਾਂ ਹਾਈ ਕੋਰਟ ਵੱਲੋਂ ਹੋ ਗਿਆ ਨਾ ਆਰਡਰ।
ਹਾਂਜੀ।